ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਗੋਭੀ ਦੇ ਪਕੌੜੇ। ਆਪਾਂ ਨੇ ਪੰਜ ਸੌ ਗ੍ਰਾਮ ਗੋਭੀ ਲਈ, ਉਹਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ, ਸਾਫ਼ ਕਰਕੇ ਛੋਟੇ ਛੋਟੇ ਪੀਸਾਂ ਦੇ ਵਿੱਚ ਆਪਾਂ ਨੇ ਕੱਟ ਲਿਆ। ਤੇ ਆਪਾਂ ਨੇ ਗੋਭੀ ਨੂੰ ਗਰਮ ਪਾਣੀ ਦੇ ਵਿੱਚ ਜ਼ਰੂਰ ਉਬਾਲਣਾ, ਕਿਉਂਕਿ ਗੋਭੀ ਦੇ ਉੱਪਰ ਜਿਹੜੀ ਬਹੁਤ ਜ਼ਿਆਦਾ ਸਪਰੇਅ ਕਰੀ ਹੁੰਦੀ ਹੈ, ਇਹ ਸਾਡੇ ਸਾਨੂੰ ਉਬਾਲਣੀ ਬਹੁਤ ਜ਼ਰੂਰੀ ਹੈ, ਚਾਹੇ ਇਹਦੀ ਸਬਜ਼ੀ ਬਣਾਉਣੀ, ਚਾਹੇ ਪਰੌਂਠੇ ਤੇ ਚਾਹੇ ਪਕੌੜੇ, ਇਹਦੇ ਪਰ ਸਪਰੇਅ ਬਹੁਤ ਜ਼ਿਆਦਾ ਕਰੀ ਹੁੰਦੀ ਹੈ। ਇਸ ਕਰਕੇ ਅਸੀਂ ਗੋਭੀ ਨੂੰ ਗਰਮ ਪਾਣੀ ਦੇ ਵਿੱਚ ਇੱਕ ਵਾਰੀ ਦੋ ਕੁ ਮਿੰਟ ਵਾਸਤੇ ਜ਼ਰੂਰ ਉਬਾਲਾਂਗੇ। ਸਮਾਨ ਜਿਹੜਾ ਆਪਾਂ ਨੇ ਸਾਰਾ ਤਿਆਰ ਕਰ ਲਿਆ: ਨੂਣ, ਮਿਰਚ, ਮਸਾਲਾ, ਹਲਦੀ, ਗਰਮ ਮਸਾਲਾ, ਧਨੀਆ ਪਾਊਡਰ, ਅਦਰਕ ਦਾ ਪੇਸਟ ਇਹ ਤੇ ਇੱਕ ਕੱਪ ਅਸੀਂ ਬੇਸਣ ਦਾ। ਪਾਣੀ ਸਾਡਾ ਰਿੱਝਦਾ, ਉਹਦੇ ਵਿੱਚ ਅਸੀਂ ਨਮਕ ਪਾਇਆ ਤੇ ਉਹਦੇ ਵਿੱਚ ਪਾਈ ਅਸੀਂ ਗੋਭੀ। ਗੋਭੀ ਨੂੰ ਇੱਕ ਪਾਸੇ ਅਸੀਂ ਦੋ ਕੁ ਮਿੰਟ ਵਾਸਤੇ ਰਿੱਝਣ ਰੱਖਤਾ ਤੇ ਇੱਕ ਪਾਸੇ ਜਿਹੜਾ ਆਪਾਂ ਬੇਸਣ ਤਿਆਰ ਕਰਾਂਗੇ ਵੀ ਇੱਕ ਕੱਪ ਅਸੀਂ ਬੇਸਣ ਦਾ ਲਿਆ, ਛਾਣ ਕੇ ਲਿਆ ਤੇ ਉਹਦੇ ਵਿੱਚ ਪਾਇਆ ਅਸੀਂ ਇੱਕ ਚਮਚ ਬੜਾ ਅਦਰਕ ਕੁੱਟ ਕੇ, ਕਿਉਂਕਿ ਅਦਰਕ ਦਾ ਜਿਹੜਾ ਟੇਸਟ ਉਹ ਬਹੁਤ ਅਲੱਗ ਹੁੰਦਾ। ਇੱਕ ਚਮਚ ਪਾਇਆ ਅਸੀਂ ਨਮਕ ਦਾ, ਅੱਧਾ ਚਮਚ ਪਾਇਆ ਅਸੀਂ ਕਸੂਰੀ ਮੇਥੀ ਦਾ ਕਲਰ ਕਰਨ ਵਾਸਤੇ ਤੇ ਅੱਧਾ ਚਮਚ ਪਾਇਆ ਅਸੀਂ ਲਾਲ ਮਿਰਚ ਪਾਊਡਰ, ਕਿਉਂਕਿ ਅਸੀਂ ਹਰੀ ਮਿਰਚ ਜਿਹੜੀ ਉਹ ਨਹੀਂ ਪਾਈ। ਅੱਧਾ ਚਮਚ ਪਾਇਆ ਅਸੀਂ ਹਲਦੀ ਪਾਊਡਰ, ਅੱਧਾ ਚਮਚ ਪਾਇਆ ਅਸੀਂ ਦਰੜਾ ਹੋਇਆ ਧਨੀਆ, ਅੱਧਾ ਚਮਚ ਪਾਇਆ ਅਸੀਂ ਭੁੰਨਿਆ ਹੋਇਆ ਜੀਰਾ ਤੇ ਅੱਧਾ ਚਮਚ ਪਾਈ ਅਸੀਂ ਕਾਲੀ ਮਿਰਚ ਤੇ ਅੱਧਾ ਚਮਚ ਪਾਇਆ ਅਸੀਂ ਕਸੂਰੀ ਮੇਥੀ। ਇਹ ਜਿਹੜੇ ਸਮਾਨ ਅਸੀਂ ਪਾਤੇ ਤੇ ਅੱਧਾ ਚਮਚ ਪਾਇਆ ਅਸੀਂ ਚਾਟ ਮਸਾਲਾ। ਇਹ ਜਿਹੜੇ ਮਸਾਲੇ ਪਾਏ ਸਾਰੇ ਟੇਸਟ ਵਧਾਉਣ ਵਾਸਤੇ ਆ। ਤੇ ਅਸੀਂ ਹੌਲੀ ਹੌਲੀ ਕਰਕੇ ਇੱਕ ਗਲਾਸ ਪਾਣੀ ਦਾ ਜਿਹੜਾ ਇਹਦੇ ਵਿੱਚ ਮਿਕਸ ਕਰਾਂਗੇ। ਅਸੀਂ ਅੱਧਾ ਗਲਾਸ ਪਾਣੀ ਦਾ ਪਾ ਦਿੱਤਾ ਤੇ ਆਪਾਂ ਬੇਸਣ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਅਜੇ ਅਸੀਂ ਪੂਰੀ ਤਰ੍ਹਾਂ ਮਿਕਸ ਕਰਨਾ ਤਾਂ ਕਿ ਬੇਸਣ ਦੇ ਵਿੱਚ ਕੋਈ ਗੰਢ ਨਾ ਰਹਿ ਜਾਵੇ। ਤੇ ਆਪਾਂ ਫਿਰ ਇਹਦੇ ਵਿੱਚ ਹੌਲੀ ਹੌਲੀ ਕਰਕੇ ਜਿਹੜਾ ਪਾਣੀ ਲੋੜ ਦੇ ਮੁਤਾਬਕ ਪਾਉਂਦੇ ਜਾਣਾ ਤੇ ਨਾਲ ਦੀ ਨਾਲ ਹਿਲਾਉਂਦੇ ਜਾਣਾ। ਅਜੇ ਜਿਹੜਾ ਸਾਡਾ ਬੇਸਣ ਆ ਉਹ ਪੂਰੀ ਤਰ੍ਹਾਂ ਮਤਲਬ ਮੁਲਾਇਮ ਨਹੀਂ ਹੋਇਆ, ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਪਾਉਂਦੇ ਹਾਂ ਤੇ ਇਹਨੂੰ ਮਿਕਸ ਕਰਦੇ ਹਾਂ ਵੀ ਜਿਹੜਾ ਸਾਡਾ ਬੇਸਣ ਉਹ ਨਾ ਹੀ ਬਹੁਤਾ ਜ਼ਿਆਦਾ ਪਤਲਾ ਹੋਵੇ ਵੀ ਨਾ ਹੀ ਬਹੁਤਾ ਜ਼ਿਆਦਾ ਸਖਤ ਹੋਵੇ। ਜਿਹੜੇ ਸਾਡੇ ਪਕੌੜੇ ਬਣ ਕੇ ਬਹੁਤ ਹੀ ਸਵਾਦਿਸ਼ਟ ਹੋਣਗੇ। ਤੁਸੀਂ ਵੀ ਇਸੇ ਢੰਗ ਨਾਲ ਬਣਾਇਆ ਕਰੋ। ਤੁਸੀਂ ਇੱਕ ਵਾਰੀ ਇਸ ਢੰਗ ਨਾਲ ਬਣਾਓਗੇ, ਤੁਸੀਂ ਵਾਰ-ਵਾਰ ਹੀ ਇਸ ਢੰਗ ਨਾਲ ਹੀ ਬਣਾਓਗੇ।
ਹਾਂਜੀ, ਅਸੀਂ ਬੇਸਣ ਨੂੰ ਪੂਰੀ ਤਰ੍ਹਾਂ ਘੋਲ ਲਿਆ। ਦੇਖੋ ਤਾਂ ਪੂਰੀ ਤਰ੍ਹਾਂ ਪੇਸਟ ਜਿਹੜਾ ਤਿਆਰ ਹੋ ਗਿਆ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਹਿਲਾਉਣਾ ਤਾਂ ਕਿ ਲੂਣ, ਮਿਰਚ, ਮਸਾਲੇ, ਹਲਦੀ ਕਿਸੇ ਵੀ ਚੀਜ਼ ਦੇ ਵਿੱਚ ਗੰਢ ਨਾ ਰਹਿ ਜਾਵੇ। ਅਸੀਂ ਹਲਕਾ ਜਿਹਾ ਦੋ ਕੁ ਚਮਚੇ ਪਾਣੀ ਦੇ ਹੋਰ ਪਾਵਾਂਗੇ ਤਾਂ ਕਿ ਇਹ ਥੋੜ੍ਹਾ ਜਿਹਾ ਪਤਲਾ ਹੋ ਜਾਵੇ, ਅਤੇ ਅਸੀਂ ਇਹਨੂੰ ਨਾਲ ਦੀ ਨਾਲ ਮਿਕਸ ਵੀ ਕਰਾਂਗੇ। ਇਹ ਪਕੌੜੇ ਜਿਹੜੇ ਬਣ ਕੇ ਬਹੁਤ ਹੀ ਸਵਾਦਿਸ਼ਟ ਹੁੰਦੇ ਆ। ਗੋਭੀ ਨੂੰ ਗਰਮ ਪਾਣੀ ਦੇ ਵਿੱਚ ਉਬਾਲਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਪਰ ਸਪਰੇਅ ਹੀ ਇੰਨੀ ਜ਼ਿਆਦਾ ਕਰੀ ਹੁੰਦੀ ਹੈ ਕਿ ਵੀ ਇਹ ਇਹਨੂੰ ਸਾਨੂੰ ਉਬਾਲਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ। ਹੁਣ ਦੇਖੋ, ਆਪਾਂ ਨੇ ਗੋਭੀ ਨੂੰ ਪਾਣੀ ਦੇ ਵਿੱਚ ਉਬਲਦੇ 'ਚ ਦੋ ਮਿੰਟ ਵਾਸਤੇ ਪਾ ਕੇ ਆਪਣੇ ਇੱਕ ਉਹਨੂੰ ਗਰਮ ਭਾਂਡੇ ਦੇ ਵਿੱਚ ਕੱਢਤਾ ਤਾਂ ਕਿ ਜਿਹੜੀ ਗੋਭੀ ਉਹ ਸਾਡੀ ਠੰਡੀ ਹੋ ਜਾਵੇ। ਪੇਸਟ ਅਸੀਂ ਬਣ ਬਣਾ ਕੇ ਤਿਆਰ ਕਰਕੇ ਰੱਖਤਾ। ਦੇਖੋ, ਹੁਣ ਜਿਹੜਾ ਸਾਡਾ ਪੇਸਟ ਆ ਉਹ ਬਣਾਏ ਨੂੰ ਪੰਦਰਾਂ ਮਿੰਟ ਹੋ ਗਏ, ਪੂਰੀ ਤਰ੍ਹਾਂ ਤਿਆਰ ਹੋ ਗਿਆ। ਹੁਣ ਆਪਾਂ ਚਮਚ ਦਾ ਚੌਥਾ ਹਿੱਸਾ ਜਿਹੜਾ ਉਹ ਪਾਵਾਂਗੇ ਮਿੱਠਾ ਸੋਡਾ, ਤਾਂ ਕਿ ਜਿਹੜੇ ਸਾਡੇ ਪਕੌੜੇ ਉਹ ਬਣ ਕੇ ਫਲਫੀ ਜਿਹੇ ਤਿਆਰ ਹੋਣ ਕਿ ਬਹੁਤ ਹੀ ਸਵਾਦਿਸ਼ਟ ਤਿਆਰ ਹੋਣਗੇ। ਹਾਂਜੀ, ਹੁਣ ਪਾਇਆ ਅਸੀਂ ਚਮਚ ਦਾ ਚੌਥਾ ਹਿੱਸਾ ਮਿੱਠਾ ਸੋਡਾ। ਮਿੱਠੇ ਸੋਡੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤਾਂ ਕਿ ਉਹ ਪੂਰੇ ਪੇਸਟ ਦੇ ਵਿੱਚ ਮਿਕਸ ਹੋ ਜਾਵੇ ਅਤੇ ਆਪਣਾ ਬਹੁਤ ਹੀ ਸਵਾਦਿਸ਼ਟ ਜਿਹੜੇ ਪਕੌੜੇ ਬਣ ਕੇ ਤਿਆਰ ਹੋਣਗੇ। ਮਿੱਠਾ ਸੋਡਾ ਬਹੁਤ ਜ਼ਰੂਰੀ ਹੈ। ਦੇਖੋ, ਸਾਡਾ ਜਿਹੜਾ ਪੇਸਟ ਆ ਉਹ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਗਿਆ। ਇੱਕ ਪਾਸੇ ਜਿਹੜੀ ਸਾਡੀ ਗੋਭੀ ਤਿਆਰ ਹੋ ਗਈ ਅਤੇ ਇੱਕ ਪਾਸੇ ਆਪਾਂ ਨੇ ਪੇਸਟ ਜਿਹੜਾ ਬੇਸਣ ਦਾ ਤਿਆਰ ਕਰ ਲਿਆ, ਘੋਲ ਨੂੰ ਆਪਾਂ ਨੇ ਚੰਗੀ ਤਰ੍ਹਾਂ ਤਿਆਰ ਕਰ ਲਿਆ। ਹਾਂਜੀ, ਗੋਭੀ ਨੂੰ ਆਪਾਂ ਨੇ ਪੂਰੀ ਤਰ੍ਹਾਂ ਠੰਡੀ ਕਰ ਲਿਆ। ਠੰਡੀ ਕਰਕੇ ਹੁਣ ਆਪਾਂ ਇਹਨੂੰ ਇੱਕ ਭਾਂਡੇ ਦੇ ਵਿੱਚ ਕੱਢ ਲਵਾਂਗੇ। ਦੇਖੋ, ਗੋਭੀ ਉਬਾਲਣੇ ਨਾਲ ਬਿਲਕੁਲ ਚਿੱਟੀ ਆਂਡੇ ਵਰਗੀ ਜਿਹੜੀ ਸਾਫ਼ ਹੋ ਗਈ। ਇਹਨੂੰ ਉਬਾਲਣਾ ਬਹੁਤ ਜ਼ਰੂਰੀ ਹੈ। ਅਤੇ ਹੁਣ ਇਹਨੂੰ ਆਪਾਂ ਪਕੌੜਿਆਂ ਦੇ ਵਿੱਚ ਬੇਸਣ ਦੇ ਵਿੱਚ ਮਿਕਸਿੰਗ ਕਰ ਕਰਕੇ ਇਹਨੂੰ ਆਪਾਂ ਇਹਦੇ ਪਕੌੜੇ ਬਣਾਵਾਂਗੇ। ਆਪਾਂ ਨੇ ਡੇਢ ਕੌਲੀ ਤੇਲ ਦੀ ਲਈ ਅਤੇ ਉਹਦੇ ਵਿੱਚ ਆਪਾਂ ਨੇ ਪਕੌੜੇ ਇੱਕ ਇੱਕ ਫੁੱਲ ਜਿਹੜਾ ਗੋਭੀ ਦਾ ਬੇਸਣ ਦੇ ਵਿੱਚ ਡਿਪ ਕਰ ਕਰਕੇ ਤੇਲ ਦੇ ਵਿੱਚ ਪਾਈ ਜਾਣੇ, ਤਾਂ ਕਿ ਉਨੇ ਕੁ ਪਾਉਣੇ ਆ ਵੀ ਜਿੰਨੇ ਕੁ ਆਸਾਨੀ ਦੇ ਨਾਲ ਇਹ ਪਕੌੜੇ ਬਣ ਸਕਣ। ਅਸੀਂ ਪੰਜ ਸੌ ਗ੍ਰਾਮ ਗੋਭੀ ਲਈ ਹੈ। ਇਹਦੇ ਜਿਹੜੇ ਪਕੌੜੇ ਆ ਉਹ ਹੁਣ ਅਸੀਂ ਦੋ ਵਾਰੀ ਦੇ ਵਿੱਚ ਪਾ ਕੇ ਤਿਆਰ ਕਰਾਂਗੇ। ਪਕੌੜੇ ਸਾਡੇ ਬਣ ਕੇ ਬਹੁਤ ਹੀ ਸਵਾਦਿਸ਼ਟ ਹੋਣਗੇ। ਬਿਲਕੁਲ ਇਹ ਨਹੀਂ ਪਤਾ ਲੱਗਦਾ ਵੀ ਇਹ ਕਿਸੇ ਹਲਵਾਈ ਨੇ ਬਣਾਏ ਆ ਜਾਂ ਅਸੀਂ ਆਪਣੇ ਘਰ ਬਣਾਏ ਆ। ਅੱਧਾ ਕਿਲੋ ਗੋਭੀ ਬਹੁਤ ਦੇਖਣ ਵਿੱਚ ਬਹੁਤ ਘੱਟ ਲੱਗਦੀ ਤੀ, ਪਰ ਆਪਾਂ ਨੇ ਇਹਦੇ ਵਿੱਚ ਜਿਹੜਾ ਮਿੱਠਾ ਸੋਡਾ ਪਾਇਆ ਉਹਦੇ ਨਾਲ ਜਿਹੜੇ ਸਾਡੇ ਪਕੌੜੇ ਬਣ ਕੇ ਫਲਫੀ ਤਿਆਰ ਹੋਣਗੇ ਅਤੇ ਬਹੁਤ ਹੀ ਨਰਮ ਅਤੇ ਸਵਾਦਿਸ਼ਟ ਜਿਹੜੇ ਪਕੌੜੇ ਸਾਡੇ ਤਿਆਰ ਹੋਣਗੇ। ਦੇਖੋ, ਅਸੀਂ ਪਹਿਲੀ ਵਾਰੀ ਅੱਧੇ ਪਕੌੜੇ ਪਾਏ, ਅੱਧੀ ਗੋਭੀ ਅਸੀਂ ਪਾਤੀ, ਜਿਹੜੇ ਸਾਡੇ ਪਕੌੜੇ ਆ ਉਹਨਾਂ ਨੇ ਰੰਗ ਬਦਲ ਲਿਆ। ਆਪਾਂ ਇਹਨੂੰ ਹਲਕਾ ਜਿਹਾ ਥੋੜ੍ਹਾ ਜਿਹਾ ਹੋਰ ਬਰਾਊਨ ਕਰਾਂਗੇ।
ਤੇ ਫਿਰ ਆਪਾਂ ਇਹਨੂੰ ਇੱਕ ਝਰਨੀ ਦੇ ਵਿੱਚ ਕੱਢ ਲਵਾਂਗੇ। ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਹੁਣ ਆਪਾਂ ਇਹ ਸਾਰੇ ਪਕੌੜਿਆਂ ਨੂੰ ਇੱਕ ਝਰਨੀ ਦੇ ਵਿੱਚ ਕੱਢ ਲਿਆ। ਜਿਹੜੇ ਨਾਲ ਮਾੜਾ ਮੋਟਾ ਹੁੰਦਾ ਉਹ ਵੀ ਆਪਾਂ ਕੱਢ ਲਿਆ, ਤਾਂ ਕਿ ਜਿਹੜਾ ਤੇਲ ਸਾਡਾ ਨਾਲ ਦੀ ਨਾਲ ਸਾਫ਼ ਵੀ ਹੋਵੇ। ਤੇ ਆਪਾਂ ਨੇ ਹੁਣ ਪਕੌੜੇ ਜਿਹੜੇ ਉਹ ਕੱਢ ਲਏ ਤੇ ਇਹਨੂੰ ਚੰਗੀ ਤਰ੍ਹਾਂ ਐਕਸਟਰਾ ਜਿਹੜਾ ਤੇਲ ਆ ਉਹਦਾ ਨਿਚੋੜ ਦੇਣਾ। ਹਾਂਜੀ, ਹੁਣ ਜਿਹੜੇ ਸਾਡੇ ਬਚੇ ਹੋਏ ਪਕੌੜੇ ਆ ਆਪਾਂ ਉਹ ਵੀ ਪਾ ਦੇਵਾਂਗੇ। ਆਪਾਂ ਨੇ ਇੱਕ ਇੱਕ ਡਿਪ ਕਰਕੇ ਤੇ ਇੱਕ ਇੱਕ ਜਿਹੜਾ ਨਾਲ ਦੀ ਨਾਲ ਹੀ ਪਾਉਣਾ, ਕਿਉਂਕਿ ਗੋਭੀ ਅਸੀਂ ਗਰਮ ਕਰੀ ਹੋਈ ਹੈ, ਥੋੜ੍ਹੀ ਜਿਹੀ ਨਰਮ ਹੋ ਜਾਂਦੀ ਹੈ, ਫਿਰ ਉਹ ਬੇਸਣ ਦੇ ਵਿੱਚ ਟੁੱਟ ਸਕਦੀ ਹੈ। ਤਾਂ ਇਸ ਕਰਕੇ ਅਸੀਂ ਅਲੱਗ ਗੋਭੀ ਤੇ ਅਲੱਗ ਬੇਸਣ ਰੱਖ ਕੇ ਉਹਨਾਂ ਨੂੰ ਨਾਲ ਦੀ ਨਾਲ ਡਿਪ ਕਰਕੇ ਇੱਕ ਇੱਕ ਕਰਕੇ ਪਾਵਾਂਗੇ। ਅਸੀਂ ਜਿਹੜੇ ਹੈਗੇ ਆ ਸਾਰੇ ਇੱਕ ਵਾਰੀ ਹੁਣ ਪਾ ਦੇਣੇ। ਦੇਖੋ ਹੁਣ ਸਾਡੇ ਜਿਹੜੇ ਦੂਜੀ ਵਾਰੀ ਪਕੌੜੇ ਪਾਏ ਉਹ ਵੀ ਸਾਡੇ ਬਣ ਕੇ ਤਿਆਰ ਹੋ ਗਏ ਤੇ ਪਕੌੜਿਆਂ ਨੇ ਜਿਹੜਾ ਪੂਰੀ ਤਰ੍ਹਾਂ ਕਲਰ ਬਦਲ ਲਿਆ। ਦੇਖੋ ਦੇਖਣ ਦੇ ਵਿੱਚ ਗੋਭੀ ਕਿੰਨੀ ਘੱਟ ਲੱਗਦੀ ਤੀ, ਪਰ ਉਹ ਦੇਖੋ ਪਕੌੜੇ ਬਣ ਕੇ ਜਿਹੜੇ ਸਾਡੇ ਕਿੰਨੇ ਤਿਆਰ ਹੋ ਗਏ ਤੇ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੋਏ ਆ। ਮੈਨੂੰ ਉਮੀਦ ਹੈ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗੇਗਾ। ਜੇ ਵਧੀਆ ਲੱਗਿਆ ਤਾਂ ਇੱਕ ਵਾਰੀ ਆਪ ਵੀ ਜ਼ਰੂਰ ਟਰਾਈ ਕਰਿਓ। ਦੇਖੋ ਪਕੌੜੇ ਸਾਡੇ ਬਣ ਕੇ ਤਿਆਰ ਹੋ ਗਏ, ਖਾਣ ਵਿੱਚ ਬਹੁਤ ਹੀ ਸਵਾਦਿਸ਼ਟ ਹੋਣਗੇ। ਇੱਕ ਵਾਰੀ ਆਪ ਵੀ ਜ਼ਰੂਰ ਟਰਾਈ ਕਰਿਓ ਤੇ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।